ਸੁਜਾਨਪੁਰ ਵਿਖੇ ਕੱਲ ਇੱਕ ਵਿਅਕਤੀ ਨਹਿਰ 'ਚ ਰੂੜ ਗਿਆ ਸੀ, ਲੇਕਿਨ ਇੱਕ ਦਿਨ ਵੀ ਜਾਣ ਤੋਂ ਬਾਅਦ ਵੀ ਨਹੀਂ ਚੱਲਿਆ ਕੋਈ ਪਤਾ। ਉੱਥੇ ਹੀ ਪਰਿਵਾਰਿਕ ਜੀ ਕੱਲ ਤੋਂ ਰੋ ਰੋ ਕੇ ਹੈ ਬੁਰਾ ਹਾਲ। ਉਹਨਾਂ ਨੇ ਦੱਸਿਆ ਕਿ ਕੱਲ ਤੋਂ ਹੀ ਅਸੀਂ ਪ੍ਰਸ਼ਾਸਨ ਦੇ ਅੱਗੇ ਬੇਨਤੀ ਕਰਦੇ ਪਏ ਹਾਂ ਕਿ ਨਹਿਰ ਦਾ ਪਾਣੀ ਬੰਦ ਕੀਤਾ ਜਾਵੇ ਤਾਂ ਕਿ ਪਤਾ ਚੱਲ ਜਾਵੇ ਸਾਡਾ ਜਿਹੜਾ ਜੀ ਹੈ ਵੀ ਹੈ ਜਾਂ ਨਹੀਂ ਹੈ, ਤਾਂ ਕਿ ਸਾਨੂੰ ਹੌਸਲਾ ਹੋ ਜਾਵੇ। ਪ੍ਰਸ਼ਾਸਨ ਦੇ ਵੱਲ ਕੋਈ ਵੀ ਧਿਆਨ ਨਹੀਂ ਦੇ ਰਿਹਾ। ਉਹਨਾਂ ਨੇ ਇਹ ਵੀ ਕਿਹਾ ਕਿ ਲੋਕਲ ਲੀਡਰਾਂ ਅੱਗੇ ਵੀ ਅਸੀਂ ਫਰਿਆਦ ਕੀਤੀ, ਲੇਕਿਨ ਕੋਈ ਵੀ ਸਾਡੀ ਗੱਲ ਸੁਣਨ ਵਾਸਤੇ ਰਾਜ਼ੀ ਨਹੀਂ ਹੈ, ਕਿਉਂਕਿ ਅਸੀਂ ਇੱਕ ਗਰੀਬ ਪਰਿਵਾਰ ਹਾਂ। ਅਗਰ ਇਹੀ ਕਿਤੇ ਵੱਡੇ ਪਰਿਵਾਰ ਦਾ ਕੋਈ ਜੀ ਹੁੰਦਾ ਤੇ ਸਾਰਾ ਪ੍ਰਸ਼ਾਸਨ ਅਧਿਕਾਰੀ ਉਹਨੂੰ ਲੱਭਣ ਤੇ ਲੱਗ ਜਾਣਾ ਸੀ, ਲੇਕਿਨ ਗਰੀਬ ਪਰਿਵਾਰ ਦਾ ਕੋਈ ਵੀ ਨਹੀਂ ਸਾਥ ਦੇ ਰਿਹਾ। ਉਹਦਾ ਇਹ ਵੀ ਕਹਿਣਾ ਸੀ ਕਿ ਅਗਰ ਜਲਦ ਹੀ ਪ੍ਰਸ਼ਾਸਨ ਵੱਲੋਂ ਸਾਡੇ ਵਿਅਕਤੀ ਨੂੰ ਨਹੀਂ ਲੱਭ ਕੇ ਦਿੱਤਾ ਤਾਂ ਆਪਾਂ ਡੀਸੀ ਦਫ਼ਤਰ ਦੇ ਬਾਹਰ ਧਰਨਾ ਲਾਵਾਂਗੇ, ਜਿਸ ਦਾ ਜ਼ਿੰਮੇਵਾਰ ਖੁਦ ਪ੍ਰਸ਼ਾਸਨ ਹੋਵੇਗਾ। ਪ੍ਰਸ਼ਾਸਨ ਵੱਲੋਂ ਦਾਅਵੇ ਔਰ ਵਾਅਦੇ ਕੀਤੇ ਜਾਂਦੇ ਨੇ ਔਰ ਅਲੱਗ-ਅਲੱਗ ਟੀਮਾਂ ਬਣਾ ਕੇ ਬਚਾਓ ਹੈਤੂ ਲੋਕਾਂ ਨੂੰ ਸਮਝਾਇਆ ਵੀ ਜਾਂਦਾ ਨੇ ਕਿ ਕਿੱਦਾਂ ਆਪਣਾ ਪਾਣੀ ਦੇ ਅੱਗੇ ਬਚਾਅ ਕਰਨਾ ਹੈ, ਲੇਕਿਨ ਅੱਗੇ ਇਹੀ ਸਥਿਤੀ ਕਿਸੇ ਪਰਿਵਾਰ ਦੇ ਆ ਜਾਂਦੀ ਹੈ ਤਾਂ ਪ੍ਰਸ਼ਾਸਨ ਕਿਉਂ ਚੁੱਪੀ ਸਾਧ ਕੇ ਬੈਠ ਜਾਂਦਾ ਹੈ? ਪ੍ਰਤੀਚਿੰਨ੍ਹ ਲੱਗਦਾ ਹੈ। ਦੇਖੋ ਪੂਰੀ ਖਬਰ, ਕੀ ਕਹਿਣਾ ਗਰੀਬ ਪਰਿਵਾਰ ਦਾ।
ਸ਼ਾਨੋ।
ਕਿੱਥੋਂ ਦੇ ਰਹਿਣ ਵਾਲੇ?
ਸੁਜਾਨਪੁਰ।
ਅੱਜ ਇੱਥੇ ਆਏ ਹੋਏ ਆ।
ਭਾਜੀ, ਉੱਥੇ ਇਹ ਗੱਲ ਹੋਈ ਆ ਕਿ ਮੇਰਾ ਭਰਾ ਹੀ ਵੱਡਾ, ਕੋ ਪੈਂਤੀ ਸੈਂਤੀ ਸਾਲ ਦਾ ਸੀ, ਉਹ ਕੱਲ ਦਾ ਪਾਣੀ ਵਿੱਚ ਸਵੇਰੇ ਗਿਆਰਾਂ ਵਜੇ ਦਾ ਰੁੜ ਗਿਆ ਦਾ ਹੈ। ਪਤਾ ਨਹੀਂ ਨਹਾਉਣ ਲੱਗਾ ਉਹਦੇ ਸਿਰ 'ਚ ਪੱਥਰ ਵੱਜਾ ਆ ਜਾਂ ਕੀ ਹੋਇਆ, ਉਹ ਕੱਲ ਦਾ ਲਾਪਤਾ ਹੋਇਆ ਹੈ। ਅਸੀਂ ਬੜੀ ਪ- ਕਰਨ ਡਏ ਆ, ਬੜੀ ਕੋਸ਼ਿਸ਼ ਕਰਨ ਡਏ ਆ, ਸਾਰੀਆਂ ਨਹਿਰਾਂ ਵੀ ਫੋਲਣ ਡਏ, ਬੜੀ ਦੂਰ ਦੂਰ ਤੱਕ ਜਾ ਰਹੇ ਆ, ਸਾਨੂੰ ਉਹਦਾ ਕੋਈ ਗੁੰਮਸ਼ੁਦਾ ਦਾ ਪਤਾ ਨਹੀਂ ਲੱਗਣ ਡਿਆ। ਅਸੀਂ ਬੜੀ ਸੁਣਵਾਈ ਵੀ ਦੇ ਰਹੇ ਆ, ਪਰ ਸਾਡੀ ਸੁਣਵਾਈ ਕੋਈ ਨਹੀਂ ਹੋ ਰਹੀ। ਸਾਨੂੰ ਕਿਸੇ ਪਾਸਿਓਂ ਨਹੀਂ ਹੈਲਪ ਆ ਰਹੀ, ਨਾ ਕੋਈ ਸਾਨੂੰ ਦੱਸ ਰਿਹਾ ਆ, ਨਾ ਕੋਈ ਕੁਛ ਕਰ ਰਿਹਾ ਹੈ।
ਕੋਈ ਨੀ ਮਦਦ ਕਰਨ ਡਿਆ।
ਜਿਹੜੇ ਅਸੀਂ ਡੀਸੀ ਦਫ਼ਤਰ ਅਸੀਂ ਜਾ ਰਹੇ ਹਾਂ ਹੁਣ ਅੱਕ ਕੇ ਹੀ, ਜੇ ਸਾਡੀ ਅੱਜ ਵੀ ਕੋਈ ਮਦਦ ਨਾ ਹੋਈ, ਹੁਣ ਅਸੀਂ ਜਾ ਕੇ ਡੀਸੀ ਦਫ਼ਤਰ ਤੇ ਆਪਣੇ ਧਰਨੇ ਲਾਉਣ ਲੱਗੇ ਹਾਂ। ਸਾਡੀਆਂ ਜਨਾਨੀਆਂ ਭੁੱਖੀਆਂ ਮਰਨਗੀਆਂ, ਬੱਚੇ ਮਰਨਗੇ, ਫਿਰ ਤੇ ਇਹਨਾਂ ਦਫ਼ਤਰਾਂ ਵਾਲਿਆਂ ਨੂੰ ਪਤਾ ਲੱਗੇਗਾ, ਨਹਿਰ ਮਹਿਕਮੇ ਵਾਲਿਆਂ ਨੂੰ ਪਤਾ ਲੱਗੇਗਾ, ਫਿਰ ਜਾ ਕੇ ਇਹਨਾਂ ਦੀ ਸੁਣਵਾਈ ਕਰੀਏ।
ਜੇ ਗਰੀਬ ਦਾ ਬੱਚਾ ਤਾਂ ਉਹਦੀ ਸੁਣਾਈ ਕਰਨੀ ਚਾਹੀਦੀ, ਅਮੀਰ ਹੁੰਦਾ ਤਾਂ ਫਿਰ ਨਹੀਂ ਸੁਣਨੀ।
ਇਸ ਤਰ੍ਹਾਂ ਸਾਡੇ ਕੋਲ ਆ ਕੇ ਜਾਂਦੇ ਨੇ। ਜਿਹੜਾ ਕੋਈ ਗਰੀਬ ਹੋਵੇ ਉਹਦੀ ਕੋਈ ਸੁਣਵਾਈ ਨਹੀਂ ਕਰਦਾ, ਅਮੀਰ ਹੋਵੇ ਤਾਂ ਉਹਦੇ ਵੱਲ ਭੱਜ ਕੇ ਚਲ ਜਾਂਦੇ ਨੇ।
ਹਾਂਜੀ।
ਮੇਰਾ ਨਾਂ ਹੀਰੋ ਸਰਨੇ।
ਤੁਸੀਂ ਕੀ ਗੱਲਬਾਤ ਹੋਈ ਸਾਰੀ?
ਮੁੰਡਾ ਰੁੜ ਗਿਆ ਸਾਡਾ ਨਹਿਰ 'ਚ ਤੇ ਲੱਭਣ ਡੇ ਕੱਲ੍ਹ ਦਾ। ਸਾਰਿਆਂ ਨੂੰ ਦੱਸ ਪੁੱਛ ਲਿਆ, ਸਾਰਿਆਂ ਪ੍ਰਧਾਨਾਂ ਨਾਲ, ਮੰਤਰੀਆਂ ਨਾਲ ਗੱਲ ਕੀਤੀ, ਕੋਈ ਸੁਣਾਈ ਨਹੀਂ ਹੋਣ ਡਈ। ਫੇਰ ਹਾਰ ਕੇ ਆਏ ਵੀ ਚੱਲ ਕਿਤੇ ਲੱਭ ਜਾਵੇ, ਕੋਈ ਨਹੀਂ ਸੁਣਾਈ ਹੋਣ ਡਈ ਸਾਡੀ।
ਬੜਾ ਮੁਸ਼ਕਲ ਆਉਂਦਾ।
ਅਸੀਂ ਹੁਣ ਆਖਰ ਡੀਸੀ ਦੇ ਦਫ਼ਤਰ ਪੇਸ਼ ਹੋਣਾ, ਨਾ ਵੀ ਸਾਡੀ ਸੁਣੀ ਤੇ ਧਰਨਾ ਲਾਵਾਂਗੇ, ਕੋਈ ਕਰਾਂਗੇ ਗੱਲ ਤੇ ਫੇਰ ਹੀ ਮਸਲਾ ਹੱਲ ਹੋਣਾ।
ਪਾਣੀ ਨਹੀਂ ਬੰਦ ਕੀਤਾ ਗਿਆ ਕੋਈ?
ਨਹੀਂ, ਹਾਲੇ ਪਾਣੀ ਬੰਦ ਕੀਤਾ ਗਿਆ।
ਪਾਣੀ ਨਹੀਂ ਬੰਦ ਕੀਤਾ। ਉਹ ਜਿਹਨੂੰ ਆਨੇ ਉਹ ਆਂਦਾ ਪਾਣੀ ਨਹੀਂ ਬੰਦ ਹੋਣਾ, ਜਿਹਨੂੰ ਆਨੇ ਪਾਣੀ ਨਹੀਂ ਬੰਦ ਹੋਣਾ, ਤੇ ਪਾਣੀ ਬੰਦ ਤੇ ਹੁਣ ਵੀ ਕਰਨਾ ਪੈਣਾ। ਜੇ ਨਹੀਂ ਤੇ ਫਿਰ ਰਾਹ ਗਲੀ 'ਚ ਕਿਤੇ ਧਰਨਾ ਲਾਉਂਦੇ, ਕਿਤੇ ਭੁੱਖੇ ਭਾਣੇ ਬਵਾਂਗੇ ਤੇ ਫੇਰ ਹੀ ਸੁਣਨਾ ਇਹਨਾਂ ਨੇ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਆ, ਕਿਸੇ ਨੇ ਮਦਦ ਨਹੀਂ ਤੁਹਾਡੀ ਕੀਤੀ?
ਕੋਈ ਨਹੀਂ ਸੁਣਨ ਡਿਆ, ਆਂਦੇ ਵੀ ਪਾਣੀ ਨਹੀਂ ਬੰਦ ਹੋ ਸਕਦਾ, ਪਾਣੀ ਨਹੀਂ ਬੰਦ ਹੋ ਸਕਦਾ, ਇਹੋ ਹੀ ਕਹਿਣ ਡੇ ਸਾਰੇ, ਇਹੋ ਹੀ ਕਹਿਣ ਡੇ।
ਕੀ ਮੰਗ ਕੀ ਹੈ ਤੁਹਾਡੀ ਹੁਣ?
ਸਾਡੀ ਇਹ ਮੰਗ, ਪਾਣੀ ਬੰਦ ਹੋਵੇ, ਸਾਡਾ ਬੱਚਾ ਲੱਭ ਜਾਵੇ।